ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਮਾਨਯੋਗ ਸੀਐਮ ਸਾਹਿਬ ਪੰਜਾਬ, ਡੀਜੀਪੀ ਸਾਹਿਬ ਪੰਜਾਬ ਦੇ ਨਿਰਦੇਸ਼ਨ ਹੇਠ ਜਿਹੜਾ ਆਪਰੇਸ਼ਨ ਪ੍ਰਹਾਰ, ਜਿਹੜਾ ਕਿ ਮਾੜੇ ਅਨਸਰਾਂ ਦੇ ਖਿਲਾਫ, ਜਿਹੜੇ ਬੈਡ ਐਲੀਮੈਂਟਸ ਦੇ ਖਿਲਾਫ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ। ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਉਸੀ ਸੀਰੀਜ਼ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਵੱਲੋਂ ਵੀ ਬੜਾ ਹੀ ਇਫੈਕਟਿਵ ਐਕਸ਼ਨ ਜਿਹੜਾ ਹੈਗਾ ਸਾਹਮਣੇ ਆਇਆ ਹੈਗਾ। ਕੱਲ ਲਗਭਗ ਅਸੀਂ 40 ਦੇ ਕਰੀਬ ਜਿਹੜੇ ਹੈਗੇ, ਜਿਹਨੂੰ ਕਹਿੰਦੇ ਆ ਬਦਮਾਸ਼ ਅਤੇ ਜਿਹੜੇ ਵਾਂਟਡ ਜਿਹੜੇ ਕ੍ਰਿਮੀਨਲ ਹੈਗੇ, ਉਹ ਜਿਹੜੇ ਹੈਗੇ ਅਰੈਸਟ ਕੀਤੇ ਸੀਗੇ। ਅੱਜ ਵੀ ਅਰਲੀ ਮਾਰਨਿੰਗ ਜਿਹੜੀ ਸਾਡੀ ਵੱਖ-ਵੱਖ ਰੇਡਾਂ ਪਾਰਟੀਆਂ ਨੇ, under the supervision of gazetted officers ਅਤੇ ਜਿਹੜੇ ਹੈਗੇ ਸਾਡੇ, ਇਹਦੇ 'ਚ ਅਸੀਂ ਲਗਭਗ 90 ਦੇ ਅਰਾਊਂਡ ਜਿਹੜੀ ਹੈਗੀ ਟੀਮਾਂ ਅੱਜ ਬਣੀਆਂ ਸੀਗੀਆਂ ਐਂਡ ਕੱਲ ਵੀ ਲਗਭਗ ਮੋਰ ਦੈਨ 100 ਦੇ ਅਰਾਊਂਡ ਜਿਹੜੀ ਟੀਮਾਂ ਬਣੀਆਂ ਸੀਗੀਆਂ। ਤਾਂ ਸਾਡੀ ਟੀਮਾਂ ਵੱਲੋਂ ਵੱਖ-ਵੱਖ ਕੋਆਰਡੀਨੇਟਡ ਐਫਰਟ ਕਰਕੇ ਜਿਹੜਾ ਹੈਗਾ ਅੱਜ ਵੀ ਲਗਭਗ 40 ਤੋਂ ਵੱਧ ਜਿਹੜੇ ਹੈਗੇ ਬਦਮਾਸ਼ਾਂ ਨੇ ਜਿਹੜਾ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਹੈਗਾ। ਇੱਕ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਗੁਰਦਾਸਪੁਰ ਪੁਲਿਸ ਵੱਲੋਂ ਦੋ ਮੇਜਰ ਆਪਰੇਸ਼ਨ ਜਿਹੜੇ ਹੈਗੇ ਉਹ ਹੋਏ ਹੈਗੇ, ਜਿਹਦੇ 'ਚ ਇੱਕ ਗੁੰਮਨ ਕਲਾਂ ਥਾਣੇ ਦੇ ਵਿੱਚ ਅਸੀਂ ਪੰਜ PX5 ਜਿਹੜੀ ਪਿਸਟਲਸ ਅਲੋਂਗ ਵਿਦ ਸੱਤ ਮੈਗਜ਼ੀਨਸ ਜਿਹੜੀ ਉਹ ਇੱਕ ਅਰਸ਼ਦੀਪ ਨਾਮ ਦੇ ਜੇ ਇੱਕ ਵਿਅਕਤੀ ਹੈ, ਮੁਲਜ਼ਮ ਹੈ, ਉਹਦੇ ਤੋਂ ਜਿਹੜੀ ਹੈਗੀ ਉਹ ਰਿਕਵਰ ਕੀਤੀ ਹੈਗੀ। ਤੋ ਇਹਦੇ 'ਚ ਅਸੀਂ ਇੱਕ ਮੇਜਰ ਜਿਹੜਾ ਹੈਗਾ ਨੈਟਵਰਕ ਹੈਗਾ ਇਲੀਗਲ ਪਿਸਟਲਸ ਦਾ, ਕ੍ਰੋਸ ਬਾਰਡਰ ਪਿਸਟਲ ਨੈਟਵਰਕ ਹੈ, ਉਹ ਅਸੀਂ ਬਸਟ ਕੀਤਾ ਹੈਗਾ। ਇਹਦੇ ਇਲਾਵਾ ਜਿਹੜੇ ਲਾਸਟ ਸਾਲ ਦਸੰਬਰ ਦੇ ਮਹੀਨੇ 'ਚ ਐਂਡ 'ਚ ਜਿਹੜੀ ਹੈਗੀ 26 ਤਰੀਕ ਨੂੰ ਜਿਹੜੀ ਫਾਇਰਿੰਗ ਹੋਈ ਸੀਗੀ, ਉਹਦੇ 'ਚ ਵੀ ਜਿਹੜੇ ਹੈ ਮੁਲਜ਼ਮ ਹੈ, ਉਹ ਦੋਨੋਂ ਮੁਲਜ਼ਮ ਸਮੇਤ ਵੈਪਨ ਅਤੇ ਜਿਹੜੇ ਹੈਗੇ ਵਹੀਕਲ ਦੇ ਸਮੇਤ ਗ੍ਰਿਫਤਾਰ ਕਰ ਲਏ ਹੈਗੇ। ਉਹਦੇ ਤੋਂ ਵੀ ਵੈਪਨ ਰਾਉਂਡਸ ਦੇ ਇਲਾਵਾ ਜਿਹੜਾ ਹੈਗਾ 520 ਗ੍ਰਾਮ ਜਿਹੜੀ ਹੈਗੀ ਹੈਰੋਇਨ ਦੀ ਜਿਹੜੀ ਕਮਰਸ਼ੀਅਲ ਕੁਆਂਟੀਟੀ ਹੈ, ਉਹ ਵੀ ਰਿਕਵਰੀ ਹੋਈ ਹੈ। ਤਾਂ ਲਗਾਤਾਰ ਜਿਹੜਾ ਹੈਗਾ ਪੰਜਾਬ ਪੁਲਿਸ ਮਾਨਯੋਗ ਡੀਜੀਪੀ ਪੰਜਾਬ ਦੇ ਨਿਰਦੇਸ਼ਨ ਹੇਠ ਲਗਾਤਾਰ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਜਿਹੜਾ ਹੈਗਾ ਕਰ ਰਹੀ ਹੈਗੀ। 26 ਜਨਵਰੀ ਨੂੰ ਲੈ ਕੇ ਵੀ ਅਸੀਂ ਜਿਹੜਾ ਹੈਗਾ ਪੂਰੇ ਅਲਰਟ ਹੈਗੇ।
ਇੱਕ ਸਰ, ਸੁਨਿਆਰੇ ਵਾਲਾ ਜਿਹੜਾ ਹੋਇਆ।
ਹਾਂਜੀ, ਦੇਖੋ, ਲਗਾਤਾਰ ਜਿਹੜਾ ਪੁਲਿਸ ਦਾ ਐਕਸ਼ਨ ਹੈ ਉਹ ਜਾਰੀ ਹੈ। ਦੇਖੋ, 26 ਜਨਵਰੀ ਨੂੰ ਲੈ ਕੇ ਤੁਹਾਨੂੰ ਜਿੱਦਾਂ ਕੋਈ ਪਤਾ ਹੈਗਾ ਕਿ ਇੱਥੇ ਜਿਹੜਾ ਜ਼ਿਲ੍ਹਾ ਪੱਧਰੀ ਸਮਾਰੋਹ ਜਿਹੜਾ ਹੈਗਾ ਗਵਰਨਮੈਂਟ ਕਾਲਜ ਦੇ ਵਿੱਚ ਹੋਣਾ ਹੈਗਾ, ਉਹਨੂੰ ਲੈ ਕੇ ਦੇਖਦੇ ਹੋਏ ਸਾਡੇ ਜਿਹੜੇ ਅਰੇਂਜਮੈਂਟ ਆਲਰੇਡੀ ਇਨ ਪਲੇਸ ਹੈਗੀ। ਸਾਡੀ ਵੱਖ-ਵੱਖ ਜਿਹੜੀ ਚੈਕਿੰਗ ਜਿਹੜੀ ਹੈਗੀ ਉਹ ਚੱਲਦੀ ਹੈਗੀ। ਸਾਡੇ ਵੱਲੋਂ ਨਾਕਾਜ਼ ਵੀ ਇਨ ਪਲੇਸ ਕੀਤੇ ਗਏ ਹੈਗੇ। ਮਾਨਯੋਗ ਸਪੈਸ਼ਲ ਡੀਜੀ ਸਾਹਿਬ ਵੱਲੋਂ ਜਿਹੜੇ ਬਾਹਰੋਂ ਫੋਰਸ ਵੀ ਸਾਨੂੰ ਪ੍ਰੋਵਾਈਡ ਕੀਤੀ ਹੈ, ਤਾਂ ਸਾਡੇ ਜਿਹੜੇ ਪੁਖਤਾ ਜਿਹੜੇ ਪ੍ਰਬੰਧ ਪੂਰੇ ਹੈਗੇ। ਬਾਕੀ ਅਸੀਂ ਪੂਰੀ ਜਿਹੜੇ ਹੈਗੇ ਅਲਰਟਨੈਸ ਮੇਨਟੇਨ ਕੀਤੀ ਹੋਈ ਹੈ। ਸਾਡੇ ਵੱਲੋਂ ਵੀ, ਗਜ਼ਟਿਡ ਅਫਸਰ ਵੱਲੋਂ ਵੀ, ਐਸਪੀ ਸਾਹਿਬ ਵੱਲੋਂ ਵੀ ਜਿਹੜਾ ਲਗਾਤਾਰ ਜਿਹੜੀ ਹੈਗੀ ਇਹਨਾਂ ਦੀ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਜਿੱਦਾਂ ਕਿ ਮੈਂ ਤੁਹਾਨੂੰ ਹੋਰ ਵੀ ਬਰੀਫ ਕਰਾਂਗਾ ਕਿ ਟ੍ਰੈਫਿਕ ਨੂੰ ਲੈ ਕੇ ਵੀ ਅਸੀਂ ਜਿਹੜਾ ਹੈਗਾ ਅਰੇਂਜਮੈਂਟ ਇਨ ਪਲੇਸ ਜਿਹੜੇ ਹੈਗੇ ਕੀਤੇ ਹੈਗੇ। ਜਿਹੜੇ ਵੀ ਸਪੈਸ਼ਲੀ ਬੁਲਟ ਪਟਾਖਾਂ ਨੂੰ ਲੈ ਕੇ ਵੀ ਜਿਹੜਾ ਐਕਸ਼ਨ ਹੈ ਉਹ ਸਾਡਾ ਵੀ ਚੱਲ ਰਿਹਾ।
ਸਰ, ਇੱਕ ਮਾਮਲਾ ਸੁਨਿਆਰੇ ਦੀ ਦੁਕਾਨ ਦਾ ਸੀ, ਉਹਦਾ ਵੀ ਕੋਈ ਹੋਇਆ ਕੇਸ?
ਇਹ ਦੇਖੋ, ਦੁਕਾਨ ਦਾ ਤਾਂ ਕੋਈ ਮਾਮਲਾ ਹੈ ਨਹੀਂ।
ਇਹ ਸੁਨਿਆਰੇ ਦੇ ਘਰ।
ਉਹ ਦੈਟ।